ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਤੇ ਮੈਂ ਹਾਂ ਦਿਲਸ਼ੇਰ। ਪੰਜਾਬ ਦੇ ਵਿੱਚ, ਖਾਸ ਕਰਕੇ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਇਸ ਵੇਲੇ ਸਮਾਪਤ ਹੋ ਚੁੱਕੀਆਂ ਨੇ। ਦੇਸ਼ ਵਿੱਚ ਨਵੀਂ ਸਰਕਾਰ ਚੁਣੀ ਗਈ ਹੈ, ਪਰ ਪੰਜਾਬ 'ਚ ਹਲੇ ਵੀ ਚੁਣਾਵੀ ਮਾਹੌਲ ਹੈ। ਪੰਜਾਬ ਦੇ ਵਿੱਚ ਜਲੰਧਰ ਸੀਟ ਦੇ ਉੱਤੇ ਜਿੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ, ਵਿਧਾਨ ਸਭਾ ਲਈ ਜਿਮਨੀ ਚੋਣ ਹੋਣੀ ਹੈ, ਉੱਥੇ ਚਾਰ ਤੋਂ ਪੰਜ ਵਿਧਾਨ ਸਭਾ ਸੀਟਾਂ ਦੇ ਉੱਤੇ ਹਲੇ ਚੋਣ ਹੋਣਾ ਬਾਕੀ ਹੈ। ਪਰ ਇਸ ਸਭ ਦੇ ਵਿਚਾਲੇ ਅਕਾਲੀ ਦਲ, ਜੀ ਹਾਂ, ਅਕਾਲੀ ਦਲ ਜੋ ਆਪਣੇ ਕਹਿ ਸਕਦੇ ਹੋ ਕਿ ਇਸ ਵੇਲੇ ਹੋਂਦ ਲਈ ਲੜਾਈ ਲੜ ਰਿਹਾ, ਸੰਘਰਸ਼ ਕਰ ਰਿਹਾ, ਪਰ ਇਸ ਅਕਾਲੀ ਦਲ ਦੀ ਮੌਜੂਦਾ ਸਥਿਤੀ ਪੰਜਾਬ 'ਚ ਕੀ ਹੈ, ਸਭ ਤੇ ਗੱਲਬਾਤ ਕਰਨ ਦੇ ਲਈ ਅੱਜ ਮੇਰੇ ਨਾਲ ਇੱਥੇ ਸਟੂਡੀਓ ਦੇ ਵਿੱਚ ਮੌਜੂਦ ਨੇ ਅਕਾਲੀ ਦਲ ਦੇ ਕੌਮੀ ਮੀਤ ਪ੍ਰਧਾਨ ਰਹਿ ਚੁੱਕੇ ਅਮਰਜੀਤ ਸਿੰਘ ਕਥੂਰੀਆ। ਕਥੂਰੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ jagbani ਤੁਹਾਡਾ ਜੀ ਆਇਆਂ ਨੂੰ। ਕਥੂਰੀਆ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਤਿਰਾਸੀ ਤੋਂ ਉੱਨੀ ਸੌ ਤਿਰਾਸੀ ਤੁਸੀਂ ਅਕਾਲੀ ਦਲ ਨਾਲ ਜੁੜੇ ਹੋ, ਵੱਖ-ਵੱਖ ਪ੍ਰਧਾਨਾਂ ਦੇ ਨਾਲ ਤੁਸੀਂ ਕੰਮ ਕੀਤਾ ਹੈ, ਮੌਜੂਦਾ ਅਕਾਲੀ ਦਲ ਦੇ ਹਾਲਾਤ ਨੂੰ ਕਿਵੇਂ ਵੇਖਦੇ ਹੋ? ਇੱਕ ਵਾਰ ਤਾਂ ਬਹੁਤ ਕਹਿ ਸਕਦੇ ਬੁਲੰਦੀਆਂ ਤੇ ਸੀ ਅਕਾਲੀ ਦਲ, ਅੱਜ ਆਪਣੀ ਹੋਂਦ ਲਈ ਸੰਘਰਸ਼ ਕਰ ਰਿਹਾ ਹੈ।
ਮੈਂ ਉੱਨੀ ਸੌ ਤਿਰਾਸੀ ਚੁਰਾਸੀ ਦਾ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਜੁੜਿਆ ਔਰ ਮੈਂ ਮੌਕੇ 'ਤੇ ਓਵਰਆਲ ਉਹਨਾਂ ਨਾਲ ਬਹੁਤ ਜ਼ਿਆਦਾ ਕੰਮ ਕੀਤਾ ਹੈ ਔਰ ਉਹਨਾਂ ਦੇ ਕੰਮ ਕਰਨ ਦਾ ਤਰੀਕਾ ਇੱਕ ਬਹੁਤ ਵਧੀਆ ਸੁਚਾਰੂ ਢੰਗ ਵਾਲਾ ਸੀ। ਉਹਨਾਂ ਦੇ ਨਾਲ ਮੈਂ ਬਡੂੰਗਰ ਸਾਹਿਬ ਨੇ ਵੀ ਇੰਚਾਰਜ ਸੰਭਾਲੇ ਰੱਖਿਆ, ਉਹਨਾਂ ਨੇ ਸੈਕਟਰੀ ਰਹੇ ਨੇ, ਉਹਨਾਂ ਨਾਲ ਮੈਂ ਕੰਮ ਕੀਤਾ, ਚੀਮਾ ਸਾਹਿਬ ਨਾਲ ਕੰਮ ਕੀਤਾ ਹੈ। ਔਰ ਮੈਂ ਸਮਝਦਾ ਕਿ ਬਾਦਲ ਸਾਹਿਬ ਨੇ ਜਿੰਨਾ ਪੰਜਾਬ ਨੂੰ ਵਧੀਆ ਸਟੇਜ 'ਤੇ ਲੈ ਆਂਦਾ ਸੀ ਔਰ ਕੀਤਾ ਹੈ ਔਰ ਪੰਜਾਬ ਵਾਸਤੇ ਕੰਮ ਕੀਤਾ ਹੈ, ਉਹ ਇੱਕ ਲਾਮਿਸਾਲ। ਮੇਰੀ ਹਿਸਟਰੀ 'ਚ ਮੈਂ ਕਦੀ ਇੰਨਾ ਮਿਹਨਤੀ ਅਣਥੱਕ ਵਿਅਕਤੀ ਨਹੀਂ ਵੇਖਿਆ ਜੋ ਉਹਨਾਂ ਨੇ ਪੰਜਾਬ ਵਾਸਤੇ ਕੀਤਾ। ਉਸ ਤੋਂ ਬਾਅਦ ਮੈਂ ਬਾਦਲ ਸਾਹਿਬ ਨਾਲ ਆਪਣਾ ਜਦੋਂ ਰਿਹਾ, ਸੁਖਬੀਰ ਬਾਦਲ ਸਾਹਿਬ, ਛੋਟੇ ਸੁਖਬੀਰ ਸਿੰਘ ਬਾਦਲ ਜੀ ਵੀ ਆਏ ਔਰ ਉਹਨਾਂ ਨੇ ਵੀ ਆਪਣੀ ਅਣਥੱਕ ਮਿਹਨਤ ਸਦਕਾ ਜੋ ਪੰਜਾਬ ਨੂੰ ਜਿਹੜੀ ਪੋਜੀਸ਼ਨ 'ਤੇ ਪਹੁੰਚਾਇਆ, ਸੜਕਾਂ ਦੀ ਆਵਾਜਾਈ ਦੇਖ ਲਓ, ਬਿਜਲੀ ਦਾ ਇੰਨਾ ਬੁਰਾ ਹਾਲ ਸੀ, ਬਿਜਲੀ ਦਾ ਉਹਨਾਂ ਨੇ ਇੰਨਾ ਵਧੀਆ ਨਿਰਵਿਘਨਤਾ ਸਪਲਾਈ ਕਰਤੀ ਔਰ ਇੰਨੇ ਨੇ ਵਧੀਆ ਕੰਪਲੈਕਸ ਤਿਆਰ ਕਰਾਏ। ਔਰ ਸਾਰਿਆਂ ਨਾਲੋਂ ਵੱਡੀ ਚੀਜ਼ ਸਿੱਖ ਕੌਮ ਵਾਸਤੇ ਦਰਬਾਰ ਸਾਹਿਬ ਦਾ ਜਿਹੜਾ ਚੌਗਿਰਦਾ ਹੈ, ਉਹਨਾਂ ਨੇ ਜੋ ਬਣਾਤਾ ਉਹ ਇੱਕ ਬੇਮਿਸਾਲ ਹੈ, ਜਿਹਦਾ ਮੈਂ ਅੱਜ ਵੀ ਉਹਨਾਂ ਦਾ ਰਿਣੀ ਹਾਂ, ਕਿਉਂਕਿ ਜੋ ਉਹਨਾਂ ਨੇ ਦਰਬਾਰ ਸਾਹਿਬ ਚੀਜ਼ ਬਣਾਈ ਉਹ ਇੱਕ ਬੇਮਿਸਾਲ ਹੈ। ਔਰ ਪੰਜਾਬ ਦੇ ਲੋਕਾਂ ਵਾਸਤੇ ਅੱਜ ਲੋਕੀ ਕਹਿ ਰਹੇ ਕਿ ਉਹਨਾਂ ਨੇ ਕੰਮ ਨਹੀਂ ਕੀਤਾ, ਮੈਂ ਸਮਝਦਾ ਕਿ ਜਿੰਨਾ ਵਧੀਆ ਢੰਗ ਨਾਲ ਸੁਖਬੀਰ ਜੀ ਨੇ ਸਰਕਾਰ ਨੂੰ ਚਲਾਇਆ ਔਰ ਵਧੀਆ ਢੰਗ ਨਾਲ ਕੰਮ ਪੰਜਾਬ ਨੂੰ ਦੇਣ ਦਿੱਤੀ ਹੈ, ਉਹ ਵੀ ਇੱਕ ਲਾਮਿਸਾਲ ਕੰਮ ਹੈ। ਪਰ ਅੱਜ ਜੋ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਥੋੜ੍ਹਾ ਉਹਦਾ ਗ੍ਰਾਫ ਗਿਰ ਗਿਆ, ਉਹਦਾ ਗਿਰਨ ਦਾ ਕਾਰਨ ਮੈਂ ਸਮਝਦਾ ਕਿ ਮੈਂ ਤਾਂ ਬਹੁਤ ਇੱਕ ਛੋਟਾ ਜਿਹਾ ਵਰਕਰ ਹਾਂ। ਸੁਖਬੀਰ ਸਿੰਘ ਬਾਦਲ ਜੀ ਨੇ ਕੱਲ੍ਹ ਵੀ ਮੇਰੇ ਖਿਆਲ ਮੀਟਿੰਗ ਕੀਤੀ ਹੈ, ਉਹ ਇਸ ਬਾਰੇ ਮੰਥਨ ਕਰ ਰਹੇ ਨੇ ਕਿ ਵੀ ਇਹ ਆਪਾਂ ਨੂੰ ਇੰਨਾ ਥੱਲੇ ਜਾਣ ਦਾ ਆਪਣਾ ਕਾਰਨ ਕੀ ਹੈ।
ਜੀ,
ਔਰ ਮੈਂ ਸਮਝਦਾ ਕਿ ਉਹ ਬਹੁਤ ਸੂਝਵਾਨ ਨੇ ਔਰ ਇਸ ਦਾ ਹੱਲ ਕੱਢ ਕੇ ਬੜੇ ਢੰਗ ਔਰ ਤਰੀਕੇ ਨਾਲ ਇਸ ਨੂੰ ਫਿਰ ਅਕਾਲੀ ਦਲ ਨੂੰ ਇੱਕ ਵਾਰੀ ਲੀਹਾਂ 'ਤੇ ਲੈ ਕੇ ਆਉਣਗੇ, ਇਹ ਮੇਰਾ ਮੰਨਣਾ ਹੈ।
ਜੀ। ਮੈਂ ਇੱਥੇ ਤੁਹਾਡੇ ਭਾਈਵਾਲ ਦੀ ਗੱਲ ਕਰ ਲੈਂਦਾ। ਭਾਈਵਾਲ ਦੇ ਵਿੱਚ ਜੇਕਰ ਭਾਜਪਾ ਦੀ ਗੱਲ ਕੀਤੀ ਜਾਵੇ ਸਭ ਤੋਂ ਪਹਿਲਾਂ ਤਾਂ ਭਾਜਪਾ ਦੇ ਨਾਲ ਜੋ ਨਾਤਾ ਟੁੱਟਿਆ ਹੈ, ਲੱਗਦਾ ਅਕਾਲੀ ਦਲ ਨੂੰ ਉਹਦਾ ਡੈਂਟ ਪਿਆ ਤੇ ਜਾਂ ਭਾਜਪਾ ਨਾਲ ਦੁਬਾਰਾ ਗੱਠਜੋੜ ਚਾਹੀਦਾ?
ਡੈਂਟ ਪਬਲਿਕ ਸਮਝਦੀ ਹੈ, ਪਰ ਮੈਂ ਇਹ ਸਮਝਦਾ ਕਿ ਜੋ ਬਾਦਲ ਸਾਹਿਬ ਦੀ ਸੋਚ ਸੀ ਬੀਜੇਪੀ ਨਾਲ ਸਾਂਝ ਪਾਣੀ, ਉੱਨੀ ਸੌ ਚੁਰਾਸੀ ਦੇ ਦੰਗੇ ਹੋਏ, ਉਸ ਤੋਂ ਬਾਅਦ ਮੇਰੇ ਖਿਆਲ ਸਿੱਖਾਂ ਤੇ ਹਿੰਦੂਆਂ ਦਾ ਬਹੁਤ ਜ਼ਿਆਦਾ ਪਾੜਾ ਪੈ ਗਿਆ ਸੀ। ਔਰ ਬਾਦਲ ਸਾਹਿਬ ਨੇ ਜਦੋਂ ਇਹਨਾਂ ਨਾਲ ਸਾਂਝ ਪਾਈ, ਮੈਂ ਆਪਣੀ ਅੱਖੀਂ ਉਹਨਾਂ ਦਿਨਾਂ 'ਚ ਵੇਖਿਆ ਕਿ ਸਟੇਜਾਂ ਦੇ ਉੱਤੇ ਹਿੰਦੂ ਬੋਲੇ ਸੋ ਨਿਹਾਲ ਦੇ ਨਾਅਰੇ ਲਾਉਂਦੇ ਸੀ ਔਰ ਸਿੱਖ ਕੌਮ ਜੈ ਸ਼੍ਰੀ ਰਾਮ, ਜੈ ਮਾਤਾ ਦੇ ਨਾਅਰੇ ਲਾਉਂਦੀ ਸੀ। ਇੰਨੀ ਸਾਂਝ ਇੱਕ ਭਾਈਚਾਰਕਾ ਜੋ ਬਾਦਲ ਸਾਹਿਬ ਨੇ, ਇਹ ਦੇਣ ਬਾਦਲ ਸਾਹਿਬ ਦੀ ਹੈ ਔਰ ਮੈਂ ਸਮਝਦਾ ਕਿ ਬੀਜੇਪੀ ਦੀ ਬਹੁਤ ਵੱਡੀ ਦੇਣ ਹੈ ਕਿ ਇਹਨਾਂ ਨੇ ਮਿਲ ਕੇ ਭਾਈਚਾਰੇ ਨਾਲ ਕੰਮ ਕੀਤਾ ਔਰ ਉਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਵੀ ਕੀਤੀ। ਪਰ ਇੱਕ ਮੈਨੂੰ ਅਫਸੋਸ ਰਹਿ ਗਿਆ ਕਿ ਸ਼ਾਇਦ ਬੀਜੇਪੀ ਵੱਲੋਂ, ਸਾਨੂੰ ਸਰਕਾਰ ਵੱਲੋਂ ਇੰਨਾ ਫੰਡ ਰਿਲੀਜ਼ ਪੰਜਾਬ ਵਿੱਚ ਨਹੀਂ ਹੋਇਆ ਜਿੰਨਾ ਕੁ ਹੋਣਾ ਚਾਹੀਦਾ ਸੀ, ਜੋ ਪੰਜਾਬ ਨੂੰ ਜ਼ਰੂਰਤ ਸੀ, ਉਹ ਕਿਸੇ ਵੀ ਸਰਕਾਰ ਵੇਲੇ ਨਹੀਂ ਆਇਆ।
ਜੀ
ਇਹ ਪਤਾ ਨਹੀਂ ਇਹ ਸਾਡੇ ਆਪਣੇ ਅਕਾਲੀ ਦਲ 'ਚ ਕਮੀ ਰਹੀ ਜਾਂ ਉੱਤੋਂ ਉਹਨਾਂ ਦੇ ਫੰਡ ਦੇਣੇ 'ਚ ਰਹੀ, ਇਹ ਉਹਨਾਂ ਦੀਆਂ ਇੰਟਰਨਲ ਗੱਲਾਂ ਨੇ, ਪਰ ਜਿਹਦੇ ਕਰਕੇ ਪੰਜਾਬ ਕਾਫੀ ਪਿਛੜ ਗਿਆ ਔਰ ਪੰਜਾਬ ਕਰਜ਼ਾ ਦਰ ਕਰਜ਼ਾ। ਸੁਖਬੀਰ ਪਹਿਲਾਂ ਵੀ ਕਾਂਗਰਸ ਦੇ 'ਚ ਕਰਜ਼ਾ ਸੀ, ਉਹ ਵੱਧਦਾ ਹੋਇਆ, ਅਕਾਲੀ ਦਲ ਤੇ ਹੋਰ ਵੱਧ ਗਿਆ। ਅੱਜ ਆਪ ਸਰਕਾਰ ਆ ਗਈ, ਆਪ ਦਾ ਤੇ ਹੋਰ ਸਰਕਾਰ ਦਾ ਕਰਜ਼ਾ ਵੱਧ ਗਿਆ ਔਰ ਕਰਜ਼ੇ ਵਿੱਚ ਪੰਜਾਬ ਡੁੱਬ ਰਿਹਾ। ਮੈਂ ਇਸ ਗੱਲ ਤੇ ਬਹੁਤ ਜ਼ਿਆਦਾ ਸੀ ਲੋਕ ਚਿੰਤਤ ਹਾਂ ਕਿ ਅੱਗੋਂ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਕੀ ਹੋਏਗਾ।
ਜੀ
ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਬੀਜੇਪੀ ਅੱਜ ਜੋ ਮੋਦੀ ਸਾਹਿਬ ਨੇ, ਮੈਂ ਮੋਦੀ ਸਾਹਿਬ ਨੂੰ ਪਹਿਲੇ ਥੋੜ੍ਹਾ ਜਿਹਾ ਇਸ ਨਜ਼ਰੀਏ ਨਾਲ ਵੇਖਦਾ ਸੀ ਸ਼ਾਇਦ ਉਹ ਹਿੰਦੂ ਮਾਈਂਡਡ ਜਾਂ ਹਿੰਦੂ ਮਾਈਂਡਡ ਗੱਲਾਂ ਕਰਦੇ ਨੇ, ਪਰ ਮੇਰੇ ਦੋਸਤ ਰਹੇ ਨੇ ਰਵਨੀਤ ਬਿੱਟੂ, ਕਾਫੀ ਦੇਰ ਤੋਂ ਮੇਰੇ ਪੁਰਾਣੇ ਮਿੱਤਰ ਨੇ ਔਰ ਅੱਜ ਜੋ ਉਹਨਾਂ ਨੇ ਇੱਕ ਕਾਰਿਆ ਕੀਤਾ, ਰਵਨੀਤ ਬਿੱਟੂ ਨੂੰ ਮਿਨਿਸਟਰ ਬਣਾਤਾ ਪੰਜਾਬ ਦਾ ਔਰ ਹਾਰੇ ਹੋਏ ਇੱਕ ਇਨਸਾਨ ਨੂੰ ਔਰ ਸਿੱਖ ਕੌਮ ਦਾ ਇੱਕ ਚਿਹਰਾ ਅੱਗੇ ਲਿਆਂਦਾ।
ਜੀ
ਮੈਂ ਸਿੱਖ ਚੋਂ ਕੌਮ ਜਾਂ ਹਿੰਦੂ ਕੌਮ, ਮੈਂ ਅਸੀਂ ਸਾਰੇ ਹਿੰਦੂਆਂ ਚੋਂ ਹੀ ਨਿਕਲੇ ਹਾਂ। ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਡੇ ਗੁਰੂ ਸਾਹਿਬ ਵੀ ਕਹਿ ਗਏ ਸੀ ਕਿ ਇਹ ਇੱਕ ਸਾਂਝੀ ਪ੍ਰਥਾ ਹੈ, ਇਹ ਸਾਰੇ ਹੋਂਦ ਇੱਕੋ ਕਰਤਾਰ ਦੀ ਨੇ।
ਜੀ
ਇਸ ਕਰਕੇ ਜਿਹੜਾ ਅਸੀਂ ਇਹ ਬਾਰ-ਬਾਰ ਇਹ ਗੱਲਾਂ ਕਰਦੇ ਹਾਂ ਵਿਤਕਰੇ ਵਾਲੀਆਂ, ਇਹ ਸਾਨੂੰ ਕਿਸੇ ਨੂੰ ਨਹੀਂ ਕਰਨੀਆਂ ਚਾਹੀਦੀਆਂ। ਔਰ ਜੋ ਅੱਜ ਮੋਦੀ ਸਾਹਿਬ ਨੇ ਇਸ ਮਾਣ ਸਨਮਾਨ ਪੰਜਾਬ ਨੂੰ ਦਿੱਤਾ ਹੈ ਔਰ ਜਿੰਨਾ ਦਲੇਰ ਰਵਨੀਤ ਬਿੱਟੂ ਜੀ ਨੇ, ਜਿਨ੍ਹਾਂ ਨੂੰ ਮੈਂ ਉਹਨਾਂ ਨੇੜੇ ਹੋ ਕੇ ਵੇਖਿਆ, ਜਿੰਨਾ ਉਹ ਦਲੇਰੀ ਨਾਲ ਬੋਲ ਸਕਦੇ ਨੇ, ਜਿੰਨਾ ਉਹ ਦਲੇਰੀ ਨਾਲ ਕੰਮ ਕਰ ਸਕਦੇ ਨੇ, ਸ਼ਾਇਦ ਉਹਨਾਂ ਦੇ ਇਸੇ ਨਜ਼ਰੀਏ ਨੂੰ ਦੇਖਦੇ ਹੋਏ ਉਹ ਮੇਰੇ ਖਿਆਲ ਦੋ ਹਜ਼ਾਰ ਨੌ ਤੋਂ ਲੈ ਕੇ ਅੱਜ ਤੱਕ ਪਾਰਲੀਮੈਂਟ ਦੇ ਮੈਂਬਰ ਚਲੇ ਆ ਰਹੇ ਨੇ, ਪਰ ਉਹਨਾਂ ਨੂੰ ਕੋਈ ਸਟੇਜ ਮਿਨਿਸਟਰੀ ਦੀ ਜਾਂ ਦੂਜੀ ਮੇਰੇ ਖਿਆਲ ਮੇਰੇ ਉਹਨਾਂ ਦੇ ਟਾਈਮ 'ਤੇ ਨਹੀਂ ਮਿਲੀ। ਔਰ ਅੱਜ ਉਹਨਾਂ ਨੂੰ ਜਿਹੜੀ ਮਿਨਿਸਟਰੀ ਉਹਨਾਂ ਨੂੰ ਆਫਰ ਹੋਈ ਹੈ, ਜੋ ਅੱਜ ਆਫਰ ਹੋਈ ਹੈ, ਮੈਂ ਸਮਝਦਾ ਕਿ ਇਹਦੇ ਵਿੱਚ ਉਹ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਦਿਸ਼ਾ ਨੂੰ ਲੈ ਕੇ ਆਉਣਗੇ।
ਮੈਂ ਤੁਹਾਨੂੰ ਸਵਾਲ ਹੀ ਕਰਨ ਲੱਗਿਆ ਸੀ, ਤੁਸੀਂ ਰਵਨੀਤ ਬਿੱਟੂ ਦੀਆਂ ਇੱਥੇ ਤਾਰੀਫਾਂ ਕਰ ਰਹੇ ਹੋ ਜਾਂ ਮੋਦੀ ਸਰਕਾਰ ਦੀ ਤਾਰੀਫ ਕਰ ਰਹੇ ਹੋ, ਪਰ ਲੱਗਦਾ ਕੀ ਹੈ ਕਿ ਰਵਨੀਤ ਬਿੱਟੂ ਪੰਜਾਬ ਲਈ ਕੀ ਕਰ ਪਾਉਣਗੇ? ਕਿਉਂਕਿ ਮਹਿਕਮਾ ਉਹੀ ਹੈ ਜੋ ਹਰਸਿਮਰਤ ਕੌਰ ਬਾਦਲ ਕੋਲ ਸੀ, ਉਹਨਾਂ ਨੂੰ ਵੀ ਕੇਂਦਰੀ ਫੂਡ ਪ੍ਰੋਸੈਸਿੰਗ ਮੰਤਰਾਲਾ ਮਿਲਿਆ ਸੀ, ਉਹਨਾਂ ਨੂੰ ਇਹਨਾਂ ਨੂੰ ਪਰ ਰਾਜ ਮੰਤਰੀ ਬਣਾਇਆ ਗਿਆ ਉਸੇ ਮੰਤਰਾਲੇ ਦੇ ਵਿੱਚ। ਹੁਣ ਲੱਗਦਾ ਕਿ ਕੀ ਹੋਰ ਸੁਧਾਰ ਪੰਜਾਬ 'ਚੋਂ ਕਰ ਸਕਦੇ ਨੇ, ਰਵਨੀਤ ਬਿੱਟੂ ਲਈ ਕੀ ਕੀ ਚੈਲੰਜ ਹੈ ਇੱਥੇ?
ਪਹਿਲੀ ਗੱਲ ਤਾਂ ਇੱਕ ਇਹਨਾਂ ਰੇਲ ਮੰਤਰਾਲਾ ਵੀ ਮਿਲਿਆ। ਮੈਂ ਬਿੱਟੂ ਜੀ ਨੇ ਰਿਕੁਐਸਟ ਕਰਾਂਗਾ ਕਿ ਸਾਡੇ ਪੰਜਾਬ ਵਿੱਚ ਜਲੰਧਰ ਤੋਂ ਇੱਕ ਅਬੋਹਰ ਫਾਜ਼ਿਲਕਾ ਫਾਜ਼ਿਲਕਾ ਟ੍ਰੇਨ ਡਾਇਰੈਕਟ ਨਹੀਂ ਹੈਗੀ ਔਰ ਕਾਫੀ ਲੋਕ ਇੱਥੇ ਜੁੜੇ ਹੋਏ ਨੇ, ਲੁਧਿਆਣਾ, ਜਲੰਧਰ, ਸਾਰੇ ਇੱਧਰ।
ਜੀ
ਇੱਕ ਤਾਂ ਇਹਨਾਂ ਨੂੰ ਇਹ ਟ੍ਰੇਨ ਦੀ ਇੱਕ ਸ਼ੁਰੂਆਤ ਕਰਾਉਣੀ ਚਾਹੀਦੀ ਜਿਹੜੀ ਸਿੱਧੀ ਲੋਕਾਂ ਨੂੰ ਅਬੋਹਰ ਫਾਜ਼ਿਲਕਾ ਨਾਲ ਜੋੜੇ।
ਜੀ
ਇਹ ਇੱਕ ਮੇਰੀ ਪੁਰਜ਼ੋਰ ਬੇਨਤੀ ਹੈ ਰਵਨੀਤ ਬਿੱਟੂ ਜੀ ਨੂੰ ਵੀ ਅਤੇ ਮੋਦੀ ਸਰਕਾਰ ਨੂੰ ਵੀ। ਨੰਬਰ ਦੋ 'ਤੇ ਤੁਸੀਂ ਕਹਿ ਰਹੇ ਹੋ ਰਵਨੀਤ ਬਿੱਟੂ ਜੀ ਕੀ ਕਰਨਗੇ, ਮੈਂ ਸਮਝਦਾ ਜਿੰਨੀ ਦਲੇਰੀ ਰਵਨੀਤ ਬਿੱਟੂ ਜੀ ਵਿੱਚ ਹੈ, ਉਹ ਇੱਕ ਕੰਮ ਨਹੀਂ, ਦੋ ਕੰਮ ਨਹੀਂ, ਉਹ ਬੀਜੇਪੀ ਨੂੰ ਲੀਹਾਂ 'ਤੇ ਲੈ ਕੇ ਆਉਣਗੇ ਔਰ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਵਿੱਚ ਉਹ ਵੀ ਇੱਕ ਕੜੀ ਅਕਾਲੀ ਸਰਕਾਰ ਨੂੰ ਅਤੇ ਬੀਜੇਪੀ ਨੂੰ ਜੋੜਨ ਦਾ ਕੰਮ ਕਰਨਗੇ ਔਰ ਢੰਗ ਨਾਲ ਇਸ ਮੁੱਦੇ ਨੂੰ ਚਲਾਉਣਗੇ, ਕਿਉਂਕਿ ਉਹਨਾਂ ਜਿੰਨੀ ਕਾਬਲੀਅਤ ਹੈ ਉਹ ਕਿਸਾਨ ਵਰਗ ਨੂੰ, ਪੰਜਾਬੀਆਂ ਨੂੰ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ।
ਜੀ।
ਮੈਂ ਆਸ ਕਰਦਾ ਉਹ ਵਿਤਕਰਾ ਭਾਵ ਨਹੀਂ ਹੋਣ ਦੇਣਗੇ ਔਰ ਜਿਹਦਾ ਜਿਹਦਾ ਸਨਮਾਨ ਜਿੱਥੇ ਜਿੱਥੇ ਹੈਗਾ ਉਹ ਉਹਨਾਂ ਨੂੰ ਪੂਰਾ ਹੱਕ ਦਿਵਾਉਣਗੇ, ਭਾਵੇਂ ਉਹ ਸਿੱਖਾਂ ਦੀ ਪਾਰਟੀ, ਭਾਵੇਂ ਈਸਾਈਆਂ ਦੀ, ਭਾਵੇਂ ਮੁਸਲਮਾਨਾਂ ਦੀ, ਕੋਈ ਵਿਤਕਰਾ ਨਾ ਕਰਨ।
ਜੀ।
ਇਹ ਮੇਰੀ ਇੱਕ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਹੈ ਔਰ ਮੈਨੂੰ ਪਤਾ ਉਹ ਕਰਨਗੇ ਵੀ ਨਹੀਂ। ਔਰ ਦੂਸਰਾ ਕੰਮ ਇਹ ਹੈ ਕਿ ਜੋ ਬਿੱਟੂ ਜੀ ਨੇ ਅੱਜ ਹਾਲਾਤ ਜੋ ਚਾਹਣਗੇ ਅੱਜ ਪੈਦਾ ਹੋ ਜਾਣਗੇ। ਅੱਜ ਜਲੰਧਰ ਵਿੱਚ, ਸਾਡੇ ਪੰਜਾਬ ਵਿੱਚ ਨਸ਼ਿਆਂ ਦੀ ਆੜ ਲੱਗੀ ਹੋਈ ਹੈ, ਰੇਤਾ ਮਾਫੀਆ ਹਾਵੀ ਹੋਇਆ ਹੋਇਆ, ਸ਼ਰਾਬ ਦੀਆਂ ਤਸਕਰੀਆਂ ਚੱਲ ਰਹੀਆਂ ਨੇ। ਜਿੰਨੀ ਉਹ ਨੱਥ ਪਾ ਸਕਣ, ਜਿਹੜਾ ਅੱਜ ਕੱਲ੍ਹ ਥੋੜ੍ਹਾ ਬਹੁਤ ਅਸ਼ਾਂਤੀ ਵੀ ਮੈਂ ਸਮਝਦਾ ਪੰਜਾਬ ਵਿੱਚ ਸ਼ੁਰੂ ਹੋ ਰਹੀ ਹੈ, ਔਰ ਇਸ ਅਸ਼ਾਂਤੀ ਨੂੰ ਉੱਭਰਨ ਨਹੀਂ ਦੇਣਗੇ, ਸ਼ਾਂਤੀ ਪੰਜਾਬ ਵਿੱਚ ਬਣਾਈ ਰੱਖਣਗੇ। ਔਰ ਪੰਜਾਬ ਵਾਸਤੇ ਅੱਜ ਹਲਵਾਰਾ ਏਅਰਪੋਰਟ ਹੈ, ਸਾਡੀ ਬਹੁਤ ਵੱਡੀ ਉਹ ਦੇਣ ਹੈ ਪੰਜਾਬ ਨੂੰ। ਚਲੋ ਮੋਦੀ ਸਾਹਿਬ ਨੇ ਪਹਿਲਾਂ ਹੀ ਕੰਮ ਇਹ ਸਟਾਰਟ ਕੀਤਾ ਹੋਇਆ ਔਰ ਇਹਦੀ ਨਿਗਾਰ ਮੈਂ ਸਮਝਦਾ ਕਿ ਸਾਨੂੰ ਇਹ ਲੁਧਿਆਣਾ ਇੱਕ ਏਡੀ ਵੱਡੀ ਹੱਬ ਹੈ, ਇੰਡਸਟਰੀ ਹੈ, ਇਹ ਹਲਵਾਰਾ ਏਅਰਪੋਰਟ ਇੱਕ ਲਾਮਿਸਾਲ ਏਅਰਪੋਰਟ ਇੰਡੀਆ ਦਾ ਬਣਨਾ ਚਾਹੀਦਾ।
ਜੀ। ਜੀ।
ਇਹ ਨਾ ਹੋਵੇ ਕਿ ਜਿਸ ਤਰ੍ਹਾਂ ਪਹਿਲੇ ਸਾਹਨੇਵਾਲ ਬਣਿਆ, ਇੱਧਰ ਬਣਿਆ, ਆਦਮਪੁਰ ਬਣਿਆ ਔਰ ਫਿਰ ਵਿੱਚ ਆ ਕੇ ਬੰਦ ਹੋ ਗਏ, ਇਸ ਤਰ੍ਹਾਂ ਦਾ ਕੰਮ ਨਾ ਹੋਵੇ। ਇਹ ਹਲਵਾਰਾ ਏਅਰਪੋਰਟ ਨੂੰ ਵੱਧ ਤੋਂ ਵੱਧ ਇੱਥੇ ਇੱਕ ਇੰਨੀ ਤਰਜੀਹ ਦਿੱਤੀ ਜਾਵੇ ਕਿ ਹਰ ਵਿਅਕਤੀ ਇੱਥੇ ਆਉਣ ਨੂੰ ਪੰਜਾਬ ਵਿੱਚ ਤਰਸੇ ਔਰ ਬਹੁਤ ਵੱਡੀ ਹੱਬ ਇੰਡਸਟਰੀ ਹੈ। ਔਰ ਦੂਜਾ ਮੈਂ ਇੱਕ ਹੋਰ ਗੱਲ ਕਰਾਂਗਾ ਕਿ ਸਾਡੇ ਟਾਈਮ 'ਤੇ ਬਾਦਲ ਸਾਹਿਬ ਨੇ ਬਹੁਤ ਵਧੀਆ ਸੜਕਾਂ 'ਤੇ, ਜਿਵੇਂ ਹੁਣ ਜਲੰਧਰ ਹੀ ਹੈ, ਐਂਟਰੈਂਸ ਤੁਸੀਂ ਦੇਖੋਗੇ ਕਮਾਲ ਹੈ। ਅੱਜ ਵੀ ਅਸੀਂ ਜਲੰਧਰ ਵੜਦੇ ਹਾਂ, ਦਿਲ ਖੁਸ਼ ਹੁੰਦਾ। ਔਰ ਰਵਨੀਤ ਬਿੱਟੂ ਜੀ ਨੂੰ ਮੈਂ ਇੱਕ ਪੁਰਜ਼ੋਰ ਅਪੀਲ ਕਰਾਂਗਾ ਕਿ ਅੰਮ੍ਰਿਤਸਰ ਤੋਂ ਏਅਰਪੋਰਟ ਤੋਂ ਜਾਣ ਵਾਸਤੇ ਲੁਧਿਆਣੇ ਜਦੋਂ ਅਸੀਂ ਜਾਂਦੇ ਹਾਂ, ਅੱਜ ਐਂਟਰੈਂਸ ਨਾਂ ਦੀ ਕੋਈ ਚੀਜ਼ ਨਹੀਂ।
ਜੀ।
ਉਹਦੀ ਐਂਟਰੈਂਸ ਲੁਧਿਆਣੇ ਦੀ ਇੰਨੀ ਕੁ ਬਿਊਟੀਫਿਕੇਸ਼ਨ ਕਰਨ ਕਿ ਇੱਕ ਲੁਧਿਆਣਾ ਜਿੰਨੀ ਵੱਡੀ ਹੱਬ ਹੈ, ਜਿੰਨਾ ਅਮੀਰ ਲੋਕ, ਜਿੰਨਾ ਵਧੀਆ ਲੋਕ ਉੱਥੇ ਬੈਠਾ ਹੈ, ਉਹਦੀ ਖੂਬਸੂਰਤੀ ਵਿੱਚ ਚਾਰ ਚੰਦ ਲਾਉਣ ਕਿ ਸਾਰੇ ਜਿਵੇਂ ਆਪਾਂ ਇੰਡੀਆ ਟਰਮੀਨਲ ਥ੍ਰੀ ਦਾ ਏਅਰਪੋਰਟ ਦੇਖਦੇ ਹਾਂ, ਉਸ ਤਰ੍ਹਾਂ ਦਾ ਏਅਰਪੋਰਟ ਹਲਵਾਰੇ ਬਣਾਉਣ ਔਰ ਇਸ ਤਰ੍ਹਾਂ ਦੀ ਐਂਟਰੈਂਸ ਲੁਧਿਆਣੇ ਦੀ ਜਿਹੜੀ ਏਅਰਪੋਰਟ ਅੰਮ੍ਰਿਤਸਰ ਤੋਂ ਆਉਂਦਾ, ਲੁਧਿਆਣਾ ਦਿੱਲੀ ਜਾਂਦਾ, ਉਹ ਲੁਧਿਆਣੇ ਦੇ ਐਂਟਰੈਂਸ 'ਤੇ ਹੀ ਅੰਦਰ ਜਾਂਦੇ ਆ ਪੁਰਾਣਾ ਲੁਧਿਆਣਾ ਬਾਈਪਾਸ ਦੇ ਉੱਤੇ ਵੱਧ ਤੋਂ ਵੱਧ ਖੂਬਸੂਰਤੀ ਨਾਲ ਕੰਮ ਕਰਨ ਔਰ ਲੋਕ ਭਾਈਚਾਰੇ ਨੂੰ ਬਣਾ ਕੇ ਰੱਖਣ।
ਜੀ। ਜੀ। ਜੀ।
ਮੇਰੀ ਇਹ ਪੁਰਜ਼ੋਰ ਅਪੀਲ।
ਪੰਜਾਬ ਦੇ ਹੋਰ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਚਾਹੋਗੇ ਕਿ ਰਵਨੀਤ ਬਿੱਟੂ ਦੇ ਸਾਹਮਣੇ ਰੱਖਣਾ, ਕਿਉਂਕਿ ਰਵਨੀਤ ਬਿੱਟੂ ਦਾ ਮੈਂ ਜਾਣਦਾ ਕਿ ਤੁਹਾਡੀ ਦੋਸਤੀ ਵੀ ਚੰਗੀ ਹੈ ਉਹਨਾਂ ਦੇ ਨਾਲ।
ਮੁੱਦੇ ਜਨਾਬ ਇਹ ਹੈ ਕਿ ਪਹਿਲੀ ਗੱਲ ਤਾਂ ਦੇਖੋ ਜੀ, ਮੈਂ ਮੋਦੀ ਜੀ ਤੋਂ ਆਸ ਕਰਦਾ ਜਿੰਨਾ ਉਹਨਾਂ ਨੂੰ ਫੰਡ ਉਹ ਪ੍ਰੋਵਾਈਡ ਕਰਨਗੇ ਉਹ ਤਾਂ ਹੀ ਅੱਗੇ ਕੰਮ ਕਰ ਸਕਣਗੇ, ਗੱਲਾਂ ਨਾਲ ਤਾਂ ਕੰਮ ਕੋਈ ਵੀ ਨਹੀਂ ਹੋਣਾ। ਔਰ ਪੰਜਾਬ ਵਾਸਤੇ ਜੇਕਰ ਉਹਨਾਂ ਨੂੰ ਫੰਡ ਮਿਲੇਗਾ ਉਹ ਸਹੀ ਢੰਗ ਨਾਲ ਯੂਟਿਲਾਈਜ਼ ਕਰਨਗੇ ਔਰ ਮੈਂ ਸਮਝਦਾ ਕਿ ਪੰਜਾਬ ਨੂੰ ਫਿਰ ਲੀਹਾਂ 'ਤੇ ਲਿਆ ਕੇ ਖੜ੍ਹਾ ਕਰ ਦੇਣਗੇ। ਪਹਿਲੇ ਪੰਜਾਬ ਇੱਕ ਨੰਬਰ 'ਤੇ ਸੀ, ਅੱਜ ਪਤਾ ਨਹੀਂ ਨੰਬਰ ਹੀ ਮੈਨੂੰ ਲੱਗਦਾ ਕਿ ਨਜ਼ਰ ਹੀ ਨਹੀਂ ਆ ਰਿਹਾ ਕਿ ਕਿੱਥੇ ਜਾ ਰਿਹਾ।
ਜੀ।
ਔਰ ਜਿੰਨਾ ਪੰਜਾਬ ਦਾ ਮਾੜਾ ਹਾਲ ਇਸ ਟਾਈਮ ਹੋ ਰਿਹਾ, ਉਹ ਇੱਕ ਸੈਂਟਰ ਸਰਕਾਰ ਹੀ ਇੱਦਾਂ ਦੀ ਹੈ ਜਿਹਦੇ ਕੋਲ ਇੰਨਾ ਫੰਡ ਹੈ ਕਿ ਜਿਹੜੀ ਵੀ ਉਹ ਸਰ ਜਿਹੜੀ ਵੀ ਸਟੇਟ ਚਾਹਵੇ ਉਹਦਾ ਭਲਾ ਕਰ ਸਕਦੀ ਹੈ। ਪਰ ਮੈਂ ਮੋਦੀ ਜੀ ਨੂੰ ਬੇਨਤੀ ਕਰਾਂਗਾ, ਅਮਿਤ ਸ਼ਾਹ ਜੀ ਨੂੰ ਬੇਨਤੀ ਕਰਾਂਗਾ, ਰਾਜਨਾਥ ਜੀ ਸਾਰੇ ਮੋਹਤਬਰ ਬੰਦੇ ਨੇ, ਕਿ ਇਹ ਪੰਜਾਬ ਵਾਸਤੇ ਇੰਨਾ ਕੁ ਉਪਰਾਲਾ ਕਰਨ ਕਿ ਪੰਜਾਬ ਸੋਨੇ ਦੀ ਚਿੜੀਆ ਸੀ ਔਰ ਸੋਨੇ ਚਿੜੀਆ ਬਣਾ ਕੇ ਦਿਖਾਉਣ, ਚਾਹੇ ਰਵਨੀਤ ਬਿੱਟੂ ਜੀ ਦੇ ਥਰੂ ਇਹ ਇੱਕ ਕਾਰਿਆ ਉਪਰਾਲਾ ਹੋ ਜਾਏ। ਔਰ ਰਵਨੀਤ ਬਿੱਟੂ ਜੀ ਜੋ ਪੰਜਾਬ ਵਾਸਤੇ ਕਰ ਸਕਦੇ ਨੇ, ਮੈਨੂੰ ਉਹਨਾਂ ਦੀ ਸਿਰਫ ਇੱਕ ਦਲੇਰੀ ਤੇ ਮਾਣ ਹੈ। ਮੈਂ ਬਾਰ-ਬਾਰ ਇੱਕੋ ਗੱਲ ਕਰਾਂਗਾ ਕਿ ਉਹ ਬੰਦੇ ਬਹੁਤ ਦਲੇਰ ਨੇ, ਹਰ ਗੱਲ ਦਾ ਅਗਰ ਉਹਨਾਂ ਨੇ ਸਟੈਪ ਚੁੱਕ ਲਿਆ ਤਾਂ ਪੂਰੀ ਉਹਦੀ ਪੈਰਵਾਈ ਕਰਦੇ ਨੇ।
ਜੀ
ਔਰ ਮੋਦੀ ਸਰਕਾਰ ਬਾਰ-ਬਾਰ ਉਮੀਦ ਹੈ ਜਿੰਨਾ ਵੱਧ ਤੋਂ ਵੱਧ ਫੰਡ ਦਿਓ ਤਾਂ ਕਿ ਸਾਡੀ ਪੰਜਾਬ ਸਰਕਾਰ ਔਰ ਪੰਜਾਬ ਦੇ ਸਾਡੇ ਆਉਣ ਵਾਲੇ ਬੱਚੇ, ਪੀੜ੍ਹੀਆਂ, ਜਿਹੜੇ ਬੱਚੇ ਬਾਰ-ਬਾਰ ਬਾਹਰ ਜਾ ਰਹੇ ਨੇ, ਕੈਨੇਡਾ ਭੱਜ ਰਹੇ ਨੇ, ਇੱਧਰ ਭੱਜ ਰਹੇ ਨੇ, ਇੰਨਾ ਕੁ ਇੱਥੇ ਉਪਰਾਲਾ ਕਰ ਦੇਣ ਤਾਂ ਕਿ ਹਰ ਮਾਂ-ਬਾਪ ਬੱਚੇ ਇੱਥੇ ਸੁਖੀ ਸੁਖੀ ਨਜ਼ਰ ਆਉਣ।
ਜੀ
ਇਹ ਮੇਰੀ ਪੁਰਜ਼ੋਰ ਅਪੀਲ।
ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ jagbani ਦੇ ਨਾਲ ਗੱਲਬਾਤ ਕਰਨ ਲਈ ਜੀ। ਤਾਂ ਇਹ ਸਨ ਅਮਰਜੀਤ ਸਿੰਘ ਕਥੂਰੀਆ, ਜਿਨ੍ਹਾਂ ਦਾ ਦੱਸਣਾ ਹੈ ਕਿ ਰਵਨੀਤ ਬਿੱਟੂ ਤੋਂ ਉਮੀਦਾਂ ਤਾਂ ਬਹੁਤ ਨੇ ਪੰਜਾਬ ਨੂੰ, ਫਿਲਹਾਲ ਅਕਾਲੀ ਦਲ ਦੇ ਵਿੱਚ ਨੇ, ਪਰ ਭਾਜਪਾ ਦੇ ਅੱਗੇ ਵੱਡੀ ਚੁਣੌਤੀ ਇਹ ਦੱਸਦੇ ਨੇ ਕਿ ਪੰਜਾਬ ਦੇ ਮੁੱਦੇ ਹੱਲ ਕਰਵਾਉਣੇ। ਤੇ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ jagbani.